ਹੋਰ ਬਾਪੂ ਜੀ ਠੀਕ ਠਾਕ ਹੋ?
ਹਾਂ ਠੀਕ ਹੈ ਪੁੱਤ,
ਹੋਰ ਕਿਵੇਂ ਸਿਹਤ ਤਕੜੀ ਆ?
ਵਧੀਆ। ਬਹਿ ਜਾ, ਦੁੱਧ ਪਾਣਾ।
ਆ ਪਵਾ ਦੇ ਦੁੱਧ।
ਕਿਵੇਂ ਖਾਸੇ ਦਿਨ ਲਾਇਆ ਪਿੰਡ?
ਨਹੀਂ ਬਸ ਮੈਂ ਤਾਂ ਚਾਰ ਕੁ ਦਿਨ ਲਾ ਕੇ ਆਇਆ, ਕੰਮ ਹੋ ਗਿਆ ਜੀ ਥੋੜਾ ਜਿਹਾ।
ਖਾਸੇ ਦਿਨਾਂ ਬਾਅਦ ਆਏ ਆ। ਪਾ ਦੇ ਭਾਈ ਦੁੱਧ। ਹੋਰ ਫਿਰ ਖੇਤੀਬਾੜੀ ਫਿਰ ਆਪ ਹੀ ਕਰਦੇ ਉੱਥੇ?
ਹਾਂ ਜੀ, ਬਸ ਆਪ ਹੀ ਕਰੀ ਜਾਂਦੇ ਹੈਗੇ।
ਕਿੰਨੀ ਕੁ ਜ਼ਮੀਨ ਜਮੂਨ ਕਿੰਨੀ?
ਦੋ ਕਿੱਲੇ ਜੀ ਜ਼ਮੀਨ।
ਦੋ ਕਿੱਲੇ ਉਹਨਾਂ ਦਾ ਕਿਹੜਾ ਕੱਟਾ ਰੱਖਿਆ, ਦੋ ਕਿੱਲਿਆਂ ਦਾ ਕਿਹੜਾ ਪੁੱਛਦਾ। ਹੋਰ ਘਰ ਪਰਿਵਾਰ ਸਾਰੇ ਠੀਕ ਹੈ?
ਹਾਂਜੀ ਹਾਂ ਵਧੀਆ। ਬਸ ਦੁੱਧ ਰੋਜ਼ ਹੀ ਲੈ ਕੇ ਜਾਇਆ ਕਰਾਂਗੇ, ਕੱਲ ਤੋਂ ਡੇਢ ਲੀਟਰ ਪਾ ਦਿਆ ਕਰਿਓ ਚੰਗਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਲੈ ਜਾ ਕਰ ਭਾਈ, ਲੈ ਜਾ ਕਰ, ਤੇਰਾ ਆਪਣਾ ਘਰ ਹੈ, ਜਦੋਂ ਮਰਜ਼ੀ ਲੈ ਜਾ ਕਰ ਪਾ ਕੇ।
ਹਾਂ ਹਾਂਜੀ ਹਾਂਜੀ।
ਹੋਰ ਚਾਹ ਪਾਣੀ,
ਬਸ ਜੀ ਚਾਹ ਪਾਣੀ ਤਾਂ
ਰੋਟੀ ਰੂਟੀ ਖਾ ਲੈਂਦਾ?
ਨਹੀਂ ਬਸ ਜੀ, ਉਹ ਭੂਆ ਕਹਿੰਦੀ ਕਹਿੰਦੀ ਛੇਤੀ ਮੁੜੇ, ਭੂਆ ਤੇ ਫੁੱਫੜ ਨੇ ਜਾਣਾ ਗਾ ਰਿਸ਼ਤੇਦਾਰੀ 'ਚ।
ਅੱਛਾ ਚਲੋ ਠੀਕ ਹੈ ਭਾਈ, ਲੈ ਜਾ ਕਰ, ਕੋਈ ਨਹੀਂ ਪਵਾ ਕੇ ਤੂੰ ਜਦੋਂ ਮਰਜ਼ੀ।
ਹਾਂ ਬਾਕੀ ਪੈਸੇ ਕਹਿੰਦੀ ਸੀ ਭੂਆ ਵੀ ਦੇ ਦਾਂਗੇ ਪੰਦਰਾਂ ਤਰੀਕ ਤੱਕ।
ਹਾਂ ਠੀਕ ਹੈ ਭਾਈ, ਦੇ ਦੇ।
ਹਾਂ
ਹੋਰ ਅਸੀਂ ਵੀ ਖਲ ਖੋਲ ਲਿਆਵਾਂਗੇ।
ਠੀਕ ਹੈ ਜੀ। ਅੱਜ ਤਾਂ ਬਾਪੂ ਘਰੇ ਸੀ, ਸਿਮਰਨ ਮਿਲਿਆ ਵੀ ਨਹੀਂ ਗਿਆ।
ਨਿਬੇੜ ਲਿਆ ਕੰਮ ਪੁੱਤ?
ਹਾਂਜੀ ਹਾਂਜੀ, ਹੋ ਗਿਆ ਬਸ ਬਾਪੂ ਜੀ।
ਚਾਹ ਰੋਟੀ ਬਣਾ ਦੇ ਫਿਰ, ਮੈਂ ਵੀ ਖਾ ਲੂੰਗਾ ਪੁੱਤ।
ਚਲ ਆ ਖਲ ਜਿੱਧਰ ਰੱਖ ਦਵਾਂ, ਭਿਉਂਤੀ ਆ ਖਲ ਤਾਂ।
ਅੱਜ ਤਾਂ ਬਾਪੂ ਹੈ ਨਹੀਂ ਘਰੇ, ਵਗ ਗਿਆ ਮੇਰੇ ਹਿਸਾਬ ਨਾਲ ਸੱਥ 'ਚ।
ਅੱਖਾਂ ਸੁੱਤੀਆਂ ਪਈਆਂ ਨੇ ਤਾਂ ਮੈਸਾਂ ਤਾਂ। ਇਹ ਕਿਵੇਂ ਲਟੀ ਪਿਆ, ਕੀ ਹੋ ਗਿਆ ਤੈਨੂੰ? ਉੱਠ ਜਾ।
ਬਾਪੂ, ਓ ਬਾਪੂ, ਕਿਉਂ ਸਿਮਰ ਹੈ ਨਹੀਂ ਬਾਪੂ?
ਕੌਣ ਆ ਗਿਆ? ਹਾਂਜੀ। ਨਹੀਂ ਹੈ ਨੀ ਗਾ।
ਚੱਲ ਚੰਗੀ ਗੱਲ ਆ ਲੈ।
ਕਿਵੇਂ ਆ, ਠੀਕ ਆ?
ਹਾਂ ਵਧੀਆ, ਤੂੰ ਦੱਸ ਠੀਕ ਠਾਕ?
ਹਾਂ ਮੈਂ ਵੀ ਠੀਕ ਆ।
ਪਾ ਲਿਆ ਦੁੱਧ ਫਿਰ?
ਲਿਆਉਣੀ ਆ ਗਈ। ਪੂਰੀ ਖੜੀ ਚੰਗਾ, ਆਈ ਮੈਂ ਬਸ।
ਹਾਂ ਉਰੀ ਖੜਾ। ਦੁੱਧ ਦੇ ਬਹਾਨੇ ਹੁਣ ਤੈਨੂੰ ਆ ਕੇ ਮਿਲੀ ਜਾਂਦਾ, ਜਦੋਂ ਦੁੱਧ ਹਟ ਕੇ ਉਸ ਤਾਂ ਮਿਲਣਾ ਵੀ ਔਖਾ ਹੋ ਜੂ। ਇਹ ਵੀ ਕਮਲੀ ਫੋਨ ਕਰ ਕਰ ਕਿਹਾ ਕਰੂ ਵੀ ਮਿਲ ਜਾ ਮੈਨੂੰ ਮਿਲ ਜਾ। ਔਖਾ ਤਾਂ ਬਹੁਤ ਹੋ ਜਾਂਦਾ ਹੁਣ, ਪਿਆਰ ਤਾਂ ਪਾ ਲਿਆ ਇਹਦੇ ਨਾਲ।
ਆ ਲੈ।
ਕੀ ਕਹਿੰਦੀ ਸੀ ਫੋਨ ਤੇ ਫਿਰ?
ਮੈਂ ਕੀ ਕਿਹਾ ਗਾ, ਮੈਂ ਤਾਂ ਕੁਛ ਵੀ ਨਹੀਂ ਕਿਹਾ।
ਅੱਛਾ ਭੁੱਲ ਗਈ ਹੁਣ?
ਹੂੰ।
ਸ਼ਰਮਾਉਂਦੀ ਬਹੁਤ ਆ ਤੂੰ ਮੇਰੇ ਤੋਂ ਹੈਂ।
ਨਹੀਂ, ਉਹੀ ਬਸ ਸੰਗਤ ਲੱਗਦੀ ਹੈ ਕੁੜੀਆਂ ਨੂੰ।
ਅੱਛਾ ਅੱਛਾ।
ਹੂੰ।
ਬਸ ਯਾਰ ਮੈਂ ਪੰਜ ਚਾਰ ਦਿਨ ਪਿੰਡ ਚਲਾ ਗਿਆ ਸੀ, ਕੱਲ ਬਾਪੂ ਘਰੇ ਸੀ।
ਅੱਛਾ।
ਹਾਂ ਬਾਕੀ ਮੈਂ ਤੈਨੂੰ ਫੋਨ ਤੇ ਦੱਸਿਆ ਤਾਂ ਹੈਗਾ ਸੀ, ਕੱਲ ਤੂੰ ਚੱਕਿਆ ਨਹੀਂ ਦੁਬਾਰੇ ਫੋਨ ਫਿਰ।
ਹੁਣ ਤੂੰ ਹੀ ਦੁੱਧ ਲੈਣ ਆਉਣਾ, ਤੇਰਾ ਭਾਈ ਨਹੀਂ ਆਉਂਦਾ ਹੈਗਾ ਨਾਲ।
ਓਹੋ, ਭੂਆ ਦਾ ਮੁੰਡਾ ਉਹ ਬਸ ਕਾਲਜ ਕੂਲਜ ਵਗ ਜਾਂਦਾ ਗਾ, ਮੈਨੂੰ ਭੇਜ ਦਿੰਦੇ ਨੇ।
ਹੂੰ। ਹੂੰ। ਫਿਰ ਕਿੰਨੇ ਕੁ ਦਿਨ ਉਰੇ ਹੁਣ ਤੂੰ?
ਮੈਂ ਲਾਊਂਗਾ ਮਹੀਨਾ ਤਾਂ ਹੋਣਾ, ਕੰਮ ਕਰਨ ਵੜਾ ਕੇ ਫੇਰ ਹੀ ਜਾਊਂਗਾ ਸਾਰੇ।
ਅੱਛਾ।
ਹਾਂ, ਪਹਿਲਾਂ ਉਹਨੂੰ ਅੱਡੇ ਤੇ ਬੱਸ ਚੜਾ ਕੇ ਆਉਣਾ ਗਾ।
ਬਾਪੂ ਤਾਂ ਹੁਣੇ ਇੱਧਰ ਨੂੰ ਗਿਆ ਲੰਘਿਆ, ਮੈਨੂੰ ਲੱਗਦਾ ਰੋਟੀ ਖਾ ਕੇ ਬਸ ਗਿਆ ਸੀਗਾ।
ਅੱਛਾ ਅੱਛਾ।
ਤੇ ਮੇਰੀ ਗੱਲ ਸੁਣ, ਦੇਖੀ।
ਹਾਂ,
ਤੂੰ ਪਾ ਲਾ ਨਾ ਕੋਈ ਵਿਚੋਲਾ, ਆਪਣੇ ਵਿਆਹ ਦੀ ਗੱਲ ਕਰੇਗਾ ਤਾਂ ਹੀ ਹੋਊਗਾ ਆਪਣਾ ਵਿਆਹ।
ਵਿਚੋਲਾ ਨੂੰ ਪੁੱਛ ਲਾਂਗੇ, ਤੁਹਾਡੇ ਪਿੰਡ ਵਾਲੇ ਸਰਬਨ ਡਾਕਟਰ ਨੂੰ।
ਅੱਛਾ।
ਵਧੀਆ, ਮੈਂ ਉਹਦੇ ਮੈਡੀਕਲ ਤੇ ਜਾਂਦਾ ਰਹਿਣਾ ਗਾ, ਦਵਾਈ ਦਵੂਈ ਲਿਆਉਣਾ ਹੁੰਦਾ ਕਈ ਵਾਰੀ ਭੂਆ ਨੂੰ ਲਿਆ ਕੇ ਦਿੰਦਾ।
ਹੂੰ। ਹੁਣ ਕੀ ਕਰਦਾ ਗਾ ਤੂੰ ਫਿਰ?
ਹੈਂ?
ਕਰਦਾ ਕੀ ਆ ਹੁਣ ਤੂੰ ਕੰਮ ਕਾਰ?
ਕੰਮ ਕਾਰ ਤਾਂ ਉੱਥੇ ਤਾਂ ਖੇਤੀ ਕਰਦਾ, ਦੋ ਕਿੱਲੇ ਜ਼ਮੀਨ ਉਹ ਵੀ ਠੇਕੇ ਤੇ ਦੇ ਦਈਦੀ ਆ।
ਅੱਛਾ।
ਮਾੜੀ ਮੋਟੀ ਬਾਪੂ ਪੱਠੇ ਪੁੱਠੇ ਵੱਢ ਲੈਂਦਾ। ਹੁਣ ਇੱਧਰ ਭੂਆ ਦਾ ਤੈਨੂੰ ਪਤਾ ਥੋੜ੍ਹਾ ਜਿਹਾ ਵੱਡਾ ਕੰਮ ਆ, ਤਾਂ ਕਰਕੇ ਬੁਲਾ ਲੈਂਦਾ ਵੀ ਖੇਤੀਬਾੜੀ ਵਗੈਰਾ ਦਾ ਕਰਾ ਜਾ ਸਾਡੇ ਨਾਲ।
ਹੂੰ।
ਹਾਂ, ਫਿਰ ਮੈਂ ਇੱਧਰ ਆ ਜਾਂਦਾ ਹੁੰਦਾ ਤਾਂ ਕਰਕੇ।
ਰੋਟੀ ਰੂਟੀ ਨਹੀਂ ਖਾਂਦਾ ਕਿ ਲਿੱਸਾ ਜਿਹਾ ਹੋ ਰਿਹਾ ਗਾ ਤੂੰ?
ਹੈਂ?
ਲਿੱਸਾ ਜਿਹਾ ਹੋ ਰਿਹਾ ਗਾ ਮੈਂ ਕਿਹਾ।
ਉਹ ਯਾਰ ਮੇਰਾ ਉਹ ਯੂਰਿਕ ਐਸਿਡ ਜਿਹਾ ਵੱਧ ਗਿਆ ਸੀ, ਮੈਂ ਦੁੱਧ ਦਹੀਂ ਲੱਸੀ ਬਾਹਲੀ ਖਾਂਦਾ ਸੀ।
ਹੂੰ।
ਤੈਨੂੰ ਪਤਾ ਅੱਸੀ ਤੋਂ weight ਹੁਣ ਸੱਤਰ 'ਤੇ ਆ ਗਿਆ, ਫਿਰ ਲਿੱਸਾ ਤਾਂ ਹੁਣੇ ਦਸ ਕਿੱਲੋ weight ਘੱਟ ਗਿਆ।
ਅੱਛਾ।
ਹੁਣ ਇਹ ਖਾਨਾ ਤਾਂ ਯੂਰੀਆ ਵੱਧ ਜਾਂਦਾ, ਕਰਾਂ ਤਾਂ ਕੀ ਕਰਾਂ?
ਹੋਰ ਚੀਜ਼ਾਂ ਬਥੇਰੇ ਨੇ, ਹੋਰ ਖਾ ਲਿਆ ਕਰ।
ਮੈਂ ਤਾਂ ਖਾਂਦਾ ਹੀ ਆ।
ਸਿਹਤ ਬਣਾ ਲਾ, ਬਾਪੂ ਨੇ ਕਹਿਣਾ ਦੇਖ ਕੇ ਪਤਾ ਨੀ ਨਸ਼ੇ ਨੁਸ਼ੇ ਕਰਦਾ ਮੁੰਡਾ।
ਉਹ ਕਾਹਨੂੰ ਕਰਦਾ, ਮੈਂ ਤਾਂ ਚਾਹ ਵੀ ਨਹੀਂ ਪੀਂਦਾ।
ਤੈਨੂੰ ਪਤਾ ਤੇ ਮੈਨੂੰ ਪਤਾ ਗਾ, ਲੋਕਾਂ ਨੂੰ ਤਾਂ ਨਹੀਂ ਪਤਾ।
ਉਹ ਫਿਰ ਬਾਪੂ ਨੂੰ ਬਾਪੂ ਨੂੰ ਕਹਿੰਦੇ ਮੈਡੀਕਲ ਕਰਾ ਲਾ, ਕੋਈ ਸਾਲ 'ਚ ਹੀ ਨਸ਼ਾ ਕੱਢਦੀ ਤੂੰ, ਇਹ ਤਾਂ ਗੱਲ ਮਹੀਨੇ ਦੀ ਰਹਿ ਗਈ।
ਹੂੰ।
ਆਪਾਂ ਲੋਕਾਂ ਨੂੰ ਸਿੱਖਿਆ ਦਿੰਦੇ ਆ ਕਿ ਸਦਾ ਕੋਈ ਮਿਲਦਾ ਵੀ ਭਾਈ ਨਸ਼ਾ ਪੱਤਾ ਨਾ ਕਰੋ, ਆਪਾਂ ਨਸ਼ੇ ਪੱਤੇ ਵਾਲੇ ਕਿੱਥੇ ਹੈਂ।
ਹਾਂ। ਬਸ ਤੈਨੂੰ ਪਤਾ ਹੀ ਹੈ, ਲੋਕ ਤਾਂ ਦੇਖ ਕੇ ਜੱਜਮੈਂਟ ਕਰ ਲੈਂਦੇ ਨੇ, ਕਿਸੇ ਨੂੰ ਕੀ ਪਤਾ ਗਾ।
ਉਹ ਚੱਲ ਲੋਕਾਂ ਦਾ ਕੀ ਆ, ਕਹਿੰਦੇ ਕੁੱਤੇ ਤਾਂ ਭੌਂਕਦੇ ਹੀ ਹੁੰਦੇ ਨੇ, ਹਾਥੀਆਂ ਨੂੰ ਆਪਦੀ ਤੋਰ ਤੁਰਨਾ ਚਾਹੀਦਾ ਤੇ ਆਪਣੀ ਮੰਜ਼ਿਲ ਵੱਲ ਵਧਣਾ ਚਾਹੀਦਾ।
ਚੱਲ ਬਾਕੀ ਮੈਂ ਤੇਰੇ ਨਾਲ ਰਾਜ਼ੀ ਹਾਂ ਕਿ ਆਪਾਂ ਕਿਸੇ ਤੋਂ ਕੀ ਲੈਣਾ ਗਾ ਨਾ।
ਆਹੋ, ਕਹਿੰਦੇ ਬਈ ਆਰੀ ਦੇ ਤਾਂ ਦੰਦ ਇੱਕ ਪਾਸੇ ਹੁੰਦੇ ਨੇ, ਜਹਾਨ ਦੇ ਸਾਰੇ ਪਾਸੇ ਹੁੰਦੇ ਨੇ। ਬਾਕੀ ਕਹਿੰਦੇ ਜਦੋਂ ਮੀਆਂ ਬੀਵੀ ਰਾਜੀ ਤਾਂ ਕੀ ਕਰੂਗਾ ਕਾਜੀ। ਤੂੰ ਮੇਰੀ ਹੋਣਾ ਚਾਹੁੰਦੀ ਆ, ਮੇਰੇ ਨਾਮ ਤੂੰ ਆਪਦੀ ਜ਼ਿੰਦਗੀ ਲਿਖਾਤੀ, ਇਦੋਂ ਉੱਤੇ ਕੀ ਆ ਕਿ ਨਹੀਂ?
ਹੂੰ। ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਂਗੀ, ਦੇਖ ਲਾ।
ਹਾਂ,
ਜੇ ਮੇਰਾ ਵਿਆਹ ਤੇਰੇ ਨਾਲ ਨਾ ਹੋਇਆ ਨਾ, ਮੈਂ ਤਾਂ ਉਦਣ ਹੀ ਜ਼ਹਿਰ ਖਾ ਕੇ ਮਰ ਜਾਊਂਗੀ।
ਉਹ ਕੋਈ ਨਾ।
ਯਾਦ ਰੱਖੀ ਮੇਰੀ ਗੱਲ, ਮਜ਼ਾਕ ਨਹੀਂ ਕਹਿੰਦੀ ਮੈਂ, ਸੱਚੀ ਕਹਿੰਦੀ ਹੈਗੀ।
ਅੱਛਾ ਜੀ।
ਹੂੰ।
ਮੈਂ ਕਿਹਾ ਪਤਾ ਨਹੀਂ ਹੁੰਦਾ ਕਿਸੇ ਹੋਰ ਡੋਲੀ ਬਹਿ ਕੇ ਚੜ੍ਹ ਜੇ, ਉਹਦੀ ਪਤਾ ਲੱਗਦਾ ਹੁੰਦਾ ਜਦੋਂ ਚਾਰ ਗੱਡੀਆਂ ਖੜੀਆਂ ਹੁੰਦੀਆਂ ਵੀ ਫਲਾਨਿਆਂ ਦੀ ਕੁੜੀ ਦਾ ਸ਼ਗਨ ਅੱਜ।
ਨਹੀਂ ਬਸ ਕੁਛ ਵੀ ਹੋ ਜੇ, ਦੇਖ ਲਾ।
ਹੈਂ?
ਕੁਛ ਵੀ ਹੋ ਜੇ, ਮੈਂ ਕਿਹਾ ਤੈਨੂੰ ਕਹਿ ਤਾ ਮੈਂ, ਯਾਦ ਰੱਖੀ ਮੇਰੀ ਗੱਲ।
ਇੰਨਾ ਪਿਆਰ ਕਰਦੀ ਆ?
ਹੂੰ।
ਅੱਛਾ ਯਾਰ, ਬੜਾ ਸੀਰੀਅਸ ਲਈ ਬੈਠੀ ਆਂ ਤੂੰ ਤਾਂ। ਬਸ ਮੈਨੂੰ ਵੀ ਇਹੋ ਜਿਹਾ ਸੱਚਾ ਪਿਆਰ ਹੀ ਚਾਹੀਦਾ ਸੀ, ਜੋ ਤੈਥੋਂ ਬਗੈਰ ਕਿਤੋਂ ਨਹੀਂ ਮਿਲ ਸਕਦਾ। ਤੈਨੂੰ ਮੈਂ ਪਤਨੀ ਬਣਾਉਣੀ ਚਾਹੁੰਦਾ ਯਾਰ, ਐਤਕੀ ਸਿਆਲ 'ਚ ਆਪਾਂ ਵਿਆਹ ਕਰਵਾ ਲਾਂਗੇ, ਤੇਰੇ ਨਾਲ ਪ੍ਰੋਮਿਸ ਕਰਦਾ, ਠੀਕ ਆ?
ਠੀਕ ਆ।
ਹਾਂ
ਚੱਲ ਹੁਣ ਤੂੰ ਜਾ, ਦੇਖੀ ਕੋਈ ਆ ਨਾ ਜਾਵੇ।
ਹਾਂ, ਬਾਕੀ ਕੋਈ ਨਾ, ਹੋਰ ਕੋਈ ਦਿਲ 'ਚ ਗੱਲ ਹੋਈ ਫੋਨ ਤੇ ਕਰ ਲਈ, ਚੰਗਾ?
ਹਾਂ ਠੀਕ ਆ।
ਹੂੰ, ਬਾਕੀ ਕੋਈ ਨਾ, ਘਬਰਾਇਆ ਨਾ ਕਰ, ਐਵੇਂ ਘਬਰਾ ਜਾਂਦੇ ਜਦੋਂ ਮੈਂ ਨਹੀਂ ਆਉਂਦਾ। ਹੈ ਤੇਰਾ ਮੈਂ ਤੇਰਾ ਰਹੂੰਗਾ।
ਬਸ ਹੁਣ ਤਾਂ ਤੂੰ ਕੁਛ ਦਿਨ ਹੀ ਇੱਥੇ ਮਹਿਮਾਨ ਹੈਗਾ, ਫਿਰ ਉਦੋਂ ਬਾਅਦ ਮੈਂ ਕੀ ਕਰੂੰਗੀ, ਮੇਰੇ ਤਾਂ ਜੀਅ ਨੀ ਲੱਗਣਾ ਤੇਰੇ ਬਿਨਾਂ।
ਕੋਈ ਨਾ, ਫੋਨ ਤੇ ਕਰ ਲਿਆ ਕਰੀਂ ਗੱਲ, ਤਾਂ ਕੀ ਆ। ਤੇਰੀ ਡੋਲੀ ਜੱਟ ਦੇ ਘਰੇ ਜਾਊਗੀ ਯਾਰ, ਇਹ ਯਾਰੀ ਜੱਟ ਦੀ ਆ, ਛੋਲਿਆਂ ਦਾ ਵੱਢ ਨਹੀਂ ਹੈਗਾ। ਹੈਂ, ਕਹਿੰਦੇ ਨੀ ਹੁੰਦੇ ਯਾਰੀ ਜੱਟ ਦੀ ਤੂੰ ਦਾ ਮੁੱਛ ਕਦੇ ਨਾ ਵਿਚਾਲੋਂ ਟੁੱਟਦੀ।
ਅੱਛਾ ਜੀ। ਚੱਲ ਚੰਗਾ, ਕਿਤੇ ਮੋਛਾ ਇੱਥੇ ਹੀ ਨਾ ਹੁਣ ਤੋੜ ਦੇ ਬਾਪੂ ਕਿਤੇ ਆ ਕੇ।
ਉਹ ਕੋਈ ਨਾ, ਜੱਟ ਨੇ ਜਾਂਦੀਆਂ ਯਾਰ ਤੇਰੇ ਨਾਲ ਖਾਤੀ ਕਾਹਨੂੰ ਪਰਵਾਹ ਮੰਨਦੀ ਆ।
ਚੱਲ ਚੰਗਾ, ਜਾ ਦੇਖੀ ਹੁਣ ਤੂੰ ਮੈਨੂੰ ਤਾਂ।
ਆਹ ਲੈ ਤੇਰੇ ਲਈ ਆ ਗਿਫਟ ਆ ਫੁੱਲ, ਨਾਲੇ ਇੱਥੇ ਹੀ ਲੱਗਿਆ ਰਹਿੰਦੇ, ਤੋੜੀ ਤੇ ਨਹੀਂ ਹੁੰਦੇ ਫੁੱਲ। ਚੰਗਾ।
ਅੱਛਾ।
ਹਾਂ, ਬਸ ਫੁੱਲਾਂ ਵਾਂਗੂ ਖਿੜੀ ਰਿਹਾ ਕਰ ਕਦੇ, ਜਿਵੇਂ ਫੁੱਲ ਨਹੀਂ ਖਿੜੇ, ਬਸ ਮੈਨੂੰ ਤੂੰ ਖਿੜੀ ਹੋਈ ਸੋਹਣੀ ਲੱਗਦੀ ਆ।
ਹੂੰ।
ਜੋ ਤੇਰੇ ਤੋਂ ਉਦਾਸੀ ਦੇਖਦਾ ਵਿੱਚ ਤੇਰੇ ਚਿਹਰੇ ਤੇ, ਮੇਰਾ ਯਾਰ ਬੀਪੀ ਜਿਹਾ ਘਟ ਜਾਂਦਾ। ਠੀਕ ਆ, ਚੱਲ ਬਾਏ।
ਠੀਕ ਆ। ਚੱਲ ਠੀਕ ਆ।
ਹਾਂ।
ਇਹ ਮੈਨੂੰ ਬਹੁਤ ਪਿਆਰ ਕਰਦਾ ਗਾ, ਮੈਨੂੰ ਪੂਰਾ ਭਰੋਸਾ ਗਾ, ਮੈਨੂੰ ਵਿਆਹ ਤੋਂ ਬਾਅਦ ਬਹੁਤ ਖੁਸ਼ ਰੱਖੂਗਾ ਇਹ। ਵਿਆਹ ਤਾਂ ਮੈਂ ਇਹਦੇ ਨਾਲ ਹੀ ਕਰਾਉਂਗੀ, ਨਹੀਂ ਤਾਂ ਰੱਬ ਨੂੰ ਪਿਆਰੀ ਹੋ ਜਾਊਂਗੀ ਮੈਂ।
ਕਰਮਜੀਤ ਕਰੀਐ।
ਓਏ ਆ ਜਾ ਮੁਖਤਿਆਰ, ਲੰਘਿਆ ਲੰਘਿਆ ਆ ਜਾ।
ਆ ਗਿਆ ਆ ਗਿਆ।
ਕੀ ਹਾਲ ਹੈ?
ਠੀਕ ਠਾਕ, ਵਧੀਆ ਹੈ। ਕੀ ਕਰ ਰਿਹਾ ਤਾ?
ਬਸ ਬੈਠਾ ਸੀ, ਤੈਨੂੰ ਉਡੀਕਦਾ ਸੀ।
ਅੱਛਾ, ਕਿਵੇਂ ਬੁਲਾਇਆ ਤਾ?
ਬਸ ਉਹ ਕੁੜੀ ਦੇ ਰਿਸ਼ਤੇ ਬਾਰੇ ਕਹਿੰਦੀ, ਕੋਈ ਦੇਖ ਕੋਈ ਮੈਂ ਹੈਗਾ ਕੋਈ ਤੁਰਦਾ ਤੁਰਦਾ ਫਿਰਦਾ।
ਤੈਨੂੰ ਦੱਸਿਆ ਤਾਂ ਉਹ ਪਹਿਲਾਂ ਰਿਸ਼ਤਾ ਜਿਹੜਾ ਹੈਗਾ ਤਾ।
ਕਿੰਨੀ ਜ਼ਮੀਨ ਕਹਿੰਦਾ ਸੀ ਤੂੰ?
ਦਸ ਕਿੱਲੇ ਕਿਹਾ ਤਾ।
ਦਸ ਕਿੱਲੇ ਤਾਂ ਬਹੁਤ ਨੇ।
ਦਸ ਕਿੱਲੇ ਜ਼ਮੀਨ ਕੀ ਹੈ, ਘਰੇ ਕੋਈ ਹੈ ਨਹੀਂ, ਮਤਲਬ ਕਿ ਜਾਂਦੀ ਆਪਣੀ ਕੁੜੀ ਦੀ ਸਰਦਾਰੀ ਇਹਦੇ ਹੱਥ 'ਚ ਆਊਗੀ ਚਾਬੀ।
ਕੋਈ ਮੰਗ?
ਕੋਈ ਮੰਗ ਨਹੀਂ ਹੈਗੀ। ਉਹ ਤੋਂ ਕਹਿੰਦੇ ਵੀ ਚੰਗੀ ਹੋ, ਘਰ ਬਾਰ ਕੀ ਹੋ ਤੇ ਆਪਕਾ ਘਰ ਸਾਂਭਣ ਵਾਲੀ ਹੋ।
ਤੇਰੀ ਜ਼ਿੰਮੇਵਾਰੀ ਹੋਊ।
ਮਹਾ ਜਮਾ ਵਹਿਮ ਨਾ ਕਰ, ਤੈਨੂੰ ਮਾੜੀ ਥਾਂ ਥੋੜੀ ਟਿੱਕਾ ਖੜਾਉਂਗਾ ਯਾਰ।
ਉਹ ਪਾਣੀ ਲਿਆ ਪੁੱਤ ਓਏ।
ਹਾਂਜੀ, ਆ ਗਈ।
ਆਇਆ ਤਾਂ ਮੈਨੂੰ ਪਤਾ ਹੈ, ਤਾਂ ਹੀ ਤਾਂ ਤੈਨੂੰ ਬੁਲਾਇਆ ਗਾ। ਆਹ ਲੈ ਪਾਣੀ ਲੈ ਲੈ।
ਸਤਿ ਸ੍ਰੀ ਅਕਾਲ ਤਾਊ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਵੀ ਭਾਈ ਤੈਨੂੰ ਪਤਾ ਹੈ ਧੀ ਦਾ ਕੰਮ ਹੈ, ਵੀ ਮਾੜੇ ਥਾਂ ਨਾ ਖੜਾ ਦੀ ਕਿਤੇ।
ਉਹ ਕਰਮਜੀਤ, ਉਹ ਤੋਂ ਉਹੀ ਗੱਲਾਂ ਕਰਾਂ ਯਾਰ। ਹੈਂ, ਬੰਦੇ ਵਧੀਆ ਨੇ।
ਬੰਦੇ ਵਧੀਆ ਨੇ।
ਤੈਨੂੰ ਮੈਂ ਇੱਕੋ ਗੱਲ ਕਹਿ ਦੀ ਨਾ, ਮੈਂ ਜਾਂਦੀ ਕੀ ਕੁੜੀ ਕੀ ਸਰਦਾਰੀ ਹੈ, ਹੱਥ ਮੈਂ ਚਾਬੀ ਹੈ ਉਸਕੇ, ਹੋਰ ਕੇ ਵਾਲ ਹੈ। ਹੈਂ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ।
ਇਕੱਠ ਵੱਠ ਕੋਈ ਕਰਨਾ ਤਾਂ ਕਹੀਂ ਸਰ ਜੂਗਾ।
ਇਕੱਠ ਤਾਂ ਹੁਣ ਕਰੂਗਾ ਹੀ ਅਗਲਾ, ਕੱਲਾ ਕੱਲਾ ਮੁੰਡਾ। ਉਹ ਕਹੇ ਵੀ ਮੈਨੂੰ ਤਾਂ ਸੇਵਾ ਚਾਹੀਏ ਬਰਾਤ ਕੀ, ਨਾ ਕੋਈ ਪੰਜੀ ਲੈਂਦਾ ਨਾ ਕਰਦਾ। ਕੁੜੀ ਹੋ ਚੰਗੇ ਘਰ ਕੀ, ਘਰ ਸਾਂਭਣ ਵਾਲੀ ਹੋ। ਹੂੰ
ਚੱਲ ਫਿਰ ਮੈਂ ਕੁੜੀ ਨਾਲ ਸਲਾਹ ਕਰ ਲੂੰਗਾ, ਕੋਈ ਨਹੀਂ, ਕਿਉਂਕਿ ਜਵਾਕਾਂ ਨਾਲ ਵੀ ਸਲਾਹ ਅੱਜ ਕੱਲ੍ਹ ਤੈਨੂੰ ਪਤਾ ਕਰਨੀ ਪੈਂਦੀ ਹੈ।
ਕੁੜੀ ਨਾਲ ਤਾਂ ਕਰ ਲਈ ਸਲਾਹ, ਕੋਈ ਗੱਲ ਨਹੀਂ। ਮੈਂ ਤਾਂ ਕਹੂੰ ਵੀ ਚੰਗਾ ਰਿਸ਼ਤਾ ਯਾਰ, ਰਿਸ਼ਤਾ ਘਰ ਹੱਥੋਂ ਨਾ ਜਾਣ ਦੇਈਂ ਮੇਰੇ ਕਹੇ ਤੋਂ, ਠੀਕ ਹੈ?
ਨਾ ਨਾ ਕੋਈ ਨਹੀਂ, ਮੈਂ ਸਲਾਹ ਕਰਕੇ ਤੈਨੂੰ ਦੱਸੂਗਾ।
ਹਾਂ, ਕੁੜੀ ਇੰਨੀ ਕੁ ਆਪਣੀ ਗਰੰਟੀ ਹੈ, ਰਾਜ ਕਰੇਗੀ ਉੱਥੇ, ਠੀਕ ਹੈ?
ਠੀਕ ਹੈ। ਹਾਂ ਬਸ ਲਾਂਭਾ ਨਾ ਆਵੇ ਹੋਰ ਤਾਂ ਕੋਈ ਨੀ।
ਮੈਨੂੰ ਦੱਸ ਨਹੀਂ ਫਿਰ ਕੀ ਕਹਿ।
ਬਸ ਤੈਨੂੰ ਇੱਕ ਨਾ ਦਿਨ ਚ ਹੀ ਦੱਸ ਦੇਣਾ।
ਹਾਂ, ਮੈਂ ਦੱਸਦੀ ਫਿਰ, ਅੱਗੇ ਵੀ ਗੱਲ ਕਰੂੰਗਾ ਨਾ, ਉਹਨਾਂ ਨਾਲ ਵੀ ਬਾਤ ਕਰੂੰਗਾ ਕਰਕੇ ਫਿਰ ਆਪਾਂ ਅੱਗੇ ਅੱਗੇ ਤੋਰਾਂਗੇ ਗੱਲ।
ਤੂੰ ਉਹਨਾਂ ਨਾਲ ਤਾਂ ਕੇਰਾਂ ਗੱਲ ਕਰਕੇ ਰੱਖ, ਮੈਂ ਘਰੇ ਸਲਾਹ ਕਰਕੇ ਤੈਨੂੰ ਦੱਸ ਦੂੰਗਾ ਵੀ ਜਿਹੜੇ ਦਿਨ ਕਹੇਗਾ।
ਨਿਉ ਤੋਂ ਕਰੀਏ ਅਗਲੇ ਨੇ ਵੀ ਮੈਨੂੰ ਕਿਹਾ ਵੀ ਅਗਲੇ ਕੇ ਘਰੇ ਬਾਅਦ ਵਿੱਚ ਦੱਸ ਪੁੱਛ ਕੇ ਆ, ਫਿਰ ਮੈਨੂੰ ਦੱਸਿਓ ਵੀ ਕੀ ਗੱਲਬਾਤ ਹੈ ਵੀ।
ਠੀਕ ਹੈ।
ਹੂੰ ਅਗਲੇ ਨੂੰ ਜਵਾਬ ਸਾਹਿਬ ਵੀ ਦਿਆਂਗੇ।
ਚਾਹ ਪੀਵੇਂਗਾ? ਚਾਹ ਚਾਹ ਤਾਂ ਲੈ ਲੈ ਥੋੜ੍ਹੀ ਜਿਹੀ।
ਨਾ ਨਾ ਬਸ, ਨਾ ਨਾ ਬਸ, ਨਾ ਬਸ, ਚਾਹੇ ਚਾਹੇ ਫਿਰ ਇਕੱਠੀ ਹੀ ਪੀਆਂਗੇ ਜਦੋਂ ਪ੍ਰਮਾਤਮਾ ਸੁੱਖ ਰੱਖੇ, ਜੇ ਰਿਸ਼ਤਾ ਹੋ ਗਿਆ।
ਹੈਂ? ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਕਰਦਾ ਸਲਾਹ ਕੁੜੀ ਨਾਲ, ਹਨਾ, ਫਿਰ ਤੈਨੂੰ ਦੱਸ ਦੂੰਗਾ।
ਠੀਕ ਹੈ, ਚੰਗਾ।
ਰਿਸ਼ਤਾ ਤਾਂ ਵਧੀਆ ਹੈ, ਦਸ ਕਿੱਲੇ ਤਾਂ ਬਹੁਤ ਨੇ, ਜੇ ਵਧੀਆ ਪਰਿਵਾਰ ਹੋਵੇ ਕੁੜੀ ਰਾਜ ਕਰੂ ਆਪਣੀ। ਚੱਲ ਕਰਦਾ ਇਹਦੇ ਨਾਲ ਸਲਾਹ ਕੁੜੀ ਨਾਲ, ਕਿਉਂਕਿ ਹੁਣ ਰਿਸ਼ਤਾ ਤਾਂ ਕਰਨਾ ਪਊ, ਕੁੜੀ ਤਾਂ ਵਿਆਹੁਣੀ ਹੀ ਹੈ। ਚੱਲ
ਚਲ ਚਾਹ ਫੜਾ ਕੇ ਆਵਾਂ, ਤਾਊ ਨੇ ਕਹਿਣਾ ਚਾਹ ਹੀ ਨਹੀਂ ਲੈ ਕੇ ਆਈ ਹਾਲੇ ਤੱਕ ਛੋਰੀ।
ਉਹ ਲੈ ਪੁੱਤ ਚਾਹ ਕੁੱਟ।
ਹਾਂਜੀ, ਬਸ ਬਾਹਰ ਹੀ ਸੀ ਬਾਪੂ ਜੀ ਮੈਂ।
ਬਸ ਉਹ ਤਾਂ ਵਗ ਗਿਆ ਪੁੱਤ, ਮੈਨੂੰ ਹੀ ਦੇ ਦੇ ਪਾ ਕੇ ਚਾਹ।
ਤਾਇਆ ਚਲੇ ਵੀ ਗਿਆ?
ਹਾਂ, ਉਹ ਤਾਂ ਵਗ ਗਿਆ ਪੁੱਤ, ਉਹ ਤਾਂ ਵਗ ਗਿਆ, ਬਸ ਤੂੰ ਮੈਨੂੰ ਫੜਾ ਦੇ ਚਾਹ ਕੁੱਟ।
ਲੈ ਮੈਂ ਚਾਹ ਬਣਾਈ ਤੁਹਾਡੇ ਵਾਸਤੇ। ਕਿ ਇੰਨੀ ਕਾਹਲੀ ਚ ਸੀਗੇ?
ਉਹ ਤਾਂ ਕੰਮ ਆਇਆ ਸੀ ਕੋਈ, ਉਹ ਤਾਂ ਤੇਰੇ ਰਿਸ਼ਤੇ ਬਾਰੇ ਗੱਲ ਕਰਦਾ ਸੀ।
ਅੱਛਾ, ਰਿਸ਼ਤੇ ਬਾਰੇ?
ਹਾਂ, ਕਹਿੰਦਾ ਮੁੰਡਾ ਗੁਆਂਢ ਪਿੰਡ 'ਚ, ਕਹਿੰਦਾ ਦਸ ਕਿੱਲੇ ਜ਼ਮੀਨ ਆਉਂਦੀ ਹੈ, ਵਧੀਆ ਪਰਿਵਾਰ ਹੈ। ਮੈਂ ਕਿਹਾ ਮੈਂ ਕੋਈ ਗੱਲ ਨਹੀਂ, ਸਾਡੀ ਕੁੜੀ ਨਾਲ ਸਲਾਹ ਕਰੂੰਗਾ ਬਾਈ। ਕਹਿੰਦਾ ਦਸ ਕਿੱਲੇ ਜ਼ਮੀਨ ਆਉਂਦੀ ਹੈ, ਕਹਿੰਦਾ ਬਹੁਤ ਵਧੀਆ ਪਰਿਵਾਰ ਹੈ। ਠੀਕ ਹੈ ਪੁੱਤ। ਬੋਲੀ ਦੀ ਨਹੀਂ, ਕੀ ਹੋ ਗਿਆ?
ਬਾਪੂ ਜੀ, ਤੁਸੀਂ ਮੈਨੂੰ ਮੇਰੇ ਵਿਆਹ ਕਦੋਂ ਕਰਨਾ ਇੰਨੀ ਛੇਤੀ?
ਹੁਣ ਪੁੱਤ ਵਿਆਹ ਤਾਂ ਕਰਨੀ ਹੈ, ਹੁਣ ਧੀਆਂ ਘਰੇ ਥੋੜ੍ਹੀ ਬਿਠਾਈ ਜਾਂਦੇ ਨੇ, ਜਵਾਨ ਹੋ ਰਹੀਆਂ, ਹੁਣ ਤੂੰ ਵਿਆਹ ਨਾਲ ਤੇਰੀ ਉਮਰ ਹੈਗੀ, ਹੁਣ ਘਰੇ ਥੋੜ੍ਹੀ ਬਿਠਾ ਕੇ ਰੱਖੂ ਸਾਰੀ ਉਮਰ। ਮਾਂ ਬਾਪ ਨੂੰ ਫਿਕਰ ਹੁੰਦਾ ਵੀ ਧੀਆਂ ਦਾ ਵਿਆਹ ਕਰਕੇ ਪਰਾਂ ਟੈਨਸ਼ਨ ਖਤਮ ਹੋਵੇ।
ਵਿਆਹ ਤਾਂ ਹੋ ਜਾਊਗਾ ਬਾਪੂ ਜੀ, ਫਿਰ ਤੁਹਾਡੀ ਰੋਟੀ ਪਾਣੀ ਕੌਣ ਬਣਾਇਆ ਕਰੂਗਾ ਮੇਰੇ ਜਾਣ ਤੋਂ ਬਾਅਦ?
ਮੇਰੀ ਰੋਟੀ ਪਾਣੀ ਦੀ ਫਿਕਰ ਨਾ ਕਰ, ਰੋਟੀ ਪਾਣੀ ਮੇਰਾ ਸਭ ਆਪੀ ਹੀਲਾ ਪ੍ਰਮਾਤਮਾ ਕਰੂਗਾ। ਹੁਣ ਤੇਰਾ ਤਾਂ ਵਿਆਹ ਕੇ ਤੋਰੂੰਗਾ ਹੀ ਮੈਂ। ਅੱਜ ਕੱਲ੍ਹ ਜ਼ਮਾਨਾ ਮਾੜਾ, ਹਾਲਾਤ ਮਾੜੇ ਨੇ ਪੁੱਤ। ਵਧੀਆ ਪਰਿਵਾਰ ਹੈ, ਦਸ ਕਿੱਲਿਆਂ ਵਾਲੇ ਜਮਾ ਪਰਿਵਾਰ ਅੱਜ ਕੱਲ੍ਹ ਕਿੱਥੇ ਮਿਲਦੇ ਨਹੀਂ। ਤਾਂ ਤੇਰਾ ਤਾਏ ਮੁਖਤਿਆਰ ਦੱਸ ਕੇ ਗਿਆ, ਕਹਿੰਦਾ ਮੇਰੀ ਜ਼ਿੰਮੇਵਾਰੀ ਹੈ ਸਾਰੀ, ਕਹਿੰਦਾ ਕੁੜੀ ਦੀ ਸਰਦਾਰੀ ਰਹੂਗੀ, ਕੁੜੀ ਦੇ ਹੱਥ 'ਚ ਹੀ ਚਾਬੀਆਂ ਨੇ ਜਾਂਦੀ ਦੇ।
ਪਰ ਉਹ ਤਾਂ ਮੈਂ ਸੁਣਿਆ ਦੂਰ ਦੇਖਿਆ ਉਹਨਾਂ ਨੇ ਕਿਤੇ ਮੁੰਡਾ ਮੇਰੇ ਵਾਸਤੇ।
ਨਹੀਂ ਨਹੀਂ, ਗਵਾਂਢ ਪਿੰਡ 'ਚ ਹੀ ਹੈ, ਵਧੀਆ ਪਰਿਵਾਰ ਹੈ। ਤੂੰ ਕਿਉਂ, ਤੈਨੂੰ ਕੀ ਹੋਇਆ, ਤੂੰ ਐ ਖੁਸ਼ ਕਿਉਂ ਨਹੀਂ ਹੈਗੀ? ਗੱਲ ਕੀ ਹੈ, ਮੈਨੂੰ ਗੱਲ ਦੱਸ ਕੀ ਹੈ?
ਬਾਪੂ ਜੀ, ਗੱਲ ਹੁਣ ਮੇਰੀ ਮਾਂ ਕਿਹੜਾ ਬੈਠੇ, ਮੈਂ ਉਹਦੇ ਕੋਲ ਗੱਲ ਕਰੂੰਗੀ।
ਕੋਈ ਨਹੀਂ, ਮੈਂ ਹੀ ਤੇਰੀ ਮਾਂ, ਮੈਂ ਹੀ ਤੇਰਾ ਬਾਪ ਆ, ਤੂੰ ਦੱਸ ਗੱਲ ਕੀ ਹੈ ਅਸਲ, ਤੂੰ ਕਹਿਣਾ ਕੀ ਚਾਹੁੰਦੀ ਹੈ?
ਬਾਪੂ ਜੀ, ਮੈਂ ਨਾ ਕਿਸੇ ਮੁੰਡੇ ਨੂੰ ਪਸੰਦ ਕਰਦੀ ਹੈਗੀ।
ਮੁੰਡੇ ਨੂੰ? ਕਿਹੜੇ ਨੂੰ?
ਉਹ ਜਿਹੜਾ ਗੁਰਮੇਲ ਚਾਚੀ ਕੇ ਆਇਆ ਹੋਇਆ ਸੀ ਸੁੱਖੀ।
ਅੱਛਾ, ਜਿਹੜਾ ਭੂਆ ਕੋਲੇ ਰਹਿੰਦਾ ਆਪਦੀ ਕੋਲੇ।
ਹਾਂਜੀ।
ਉਹਦੇ ਕੋਲੇ ਕੀ ਹੈ ਮਲੰਗ ਕੋਲੇ? ਉਹਦੇ ਕੋਲੇ ਦੋ ਕਿੱਲੇ ਦਾ ਜ਼ਮੀਨ ਹੈ। ਦੋ ਕਿੱਲੇ ਤੇ ਤੂੰ ਕੀ ਕਰੇਂਗੀ, ਭੁੱਖੀ ਮਰੇਂਗੀ? ਕੀ ਤੈਨੂੰ ਉਹ ਕਮਾ ਕੇ ਖਵਾ ਦੂਗਾ? ਦੋ ਕਿੱਲੇ ਤੇ ਕੌਣ ਕਰਦਾ ਰਿਸ਼ਤਾ ਅੱਜ ਕੱਲ? ਕਿੱਥੇ ਦਸ ਕਿੱਲੇ, ਕਿੱਥੇ ਦੋ ਕਿੱਲੇ। ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਪਰ ਬਾਪੂ ਜੀ, ਮੇਰੀ ਖੁਸ਼ੀ ਦੀ ਕੋਈ।
ਖੁਸ਼ੀ ਨਹੀਂ ਪੁੱਤ, ਜਿੱਥੇ ਮੈਂ ਕਹਤਾ ਰਿਸ਼ਤਾ ਤੇਰਾ ਉੱਥੇ ਹੀ ਹੋਊ, ਬਸ ਮੈਨੂੰ ਹਾਂ ਕਰਤੀ।
ਪਰ ਮੈਂ ਬਾਪੂ ਜੀ
ਮੈਂ ਤੇਰਾ ਮਾੜਾ ਥੋੜੀ ਸੋਚੂਗਾ, ਤੇਰਾ ਬਾਪ ਆ ਮੈਂ। ਤੂੰ ਐਂ ਦੇਖ, ਕਿੱਥੇ ਦੋ ਕਿੱਲੇ, ਕਿੱਥੇ ਦਸ ਕਿੱਲੇ।
ਮੈਂ ਕਿੱਲਿਆਂ ਤੋਂ ਕੀ ਲੈਣਾ ਗਾ ਮੈਂ ਤਾਂ।
ਨਾਲੇ ਉਹਦੇ ਕੋਲੇ ਜੇ ਕੋਲੇ ਮਲੰਗ ਕੋਲੇ ਕੋਈ ਵਧੀਆ ਹੁੰਦਾ, ਤੂੰ ਆਪਦੇ ਪਿੰਡੇ ਨਾਲ ਉਹ ਖੇਤੀ ਕਰਦਾ, ਉਰੇ ਕਿਉਂ ਫਿਰਦਾ ਧੱਕੇ ਖਾਂਦਾ ਉਹ? ਇੱਥੇ ਆਪਦੀ ਭੂਆ ਕੋਲੇ ਫਿਰਦਾ ਧੱਕੇ ਖਾਂਦਾ ਉਹ। ਦੋ ਕਿੱਲੇ ਵਾਲੇ ਨੂੰ ਕੋਈ ਟਰੈਕਟਰ ਵਾਹੁਣ ਨਹੀਂ ਜਾਂਦਾ, ਕੋਈ ਕੋਈ ਆੜਤੀਆ ਪੈਸੇ ਨਹੀਂ ਦਿੰਦਾ।
ਪਰ ਬਾਪੂ ਜੀ
ਮੈਂ ਹਾਂ ਕਰਤੀ ਤੇਰੇ ਤਾਜ ਮੁਖਤਿਆਰ ਨੂੰ, ਤੈਨੂੰ ਕਹਿਤਾ ਬਸ ਰਿਸ਼ਤਾ ਤੇਰਾ ਉੱਥੇ ਹੋਊ, ਦਸ ਕਿੱਲੇ ਵਾਹਣ ਹੈ, ਵਧੀਆ ਪਰਿਵਾਰ ਹੈ, ਮੌਜ ਕਰੇਗੀ।
ਪਰ ਬਾਪੂ ਜੀ ਮੈਂ ਵੀ ਉਹਨੂੰ ਵਾਅਦਾ ਕੀਤਾ, ਮੈਂ ਵਿਆਹ ਕਰਾਉਂਗੀ ਤਾਂ ਉਹਦੇ ਨਾਲ ਹੀ ਕਰਾਉਂਗੀ।
ਬਾਰਾ ਬੂਦਾ ਕੁਛ ਨਹੀਂ, ਮੈਂ ਕੋਈ ਗੱਲ ਨਹੀਂ ਤੇਰੀ ਸੁਣਦਾ। ਜਿਹੜੀ ਤੈਨੂੰ ਗੱਲ ਕਹਿਤੀ ਤਾਂ ਕਹਿਤੀ। ਦੋ ਕਿੱਲੇ ਵਾਲਾ, ਦੋ ਕਿੱਲੇ ਵਾਲੇ ਨੂੰ ਕੌਣ ਕਰਦਾ ਰਿਸ਼ਤਾ ਅੱਜ ਕੱਲ੍ਹ? ਦਸ ਦਸ ਕਿੱਲੇ ਵਾਲੇ ਨੂੰ ਹੁੰਦਾ, ਉਹ ਤੈਨੂੰ ਦਸ ਕਿੱਲੇ ਵਾਲਾ ਆਪ ਆਫਰ ਕਰ ਰਿਹਾ ਵੀ ਹਾਂ ਭਾਈ ਰਿਸ਼ਤਾ ਕਰ ਦੋ ਕੁੜੀ ਦਾ, ਮੌਜਾਂ ਕਰੇਗੀ ਤੂੰ ਉੱਥੇ।
ਬਾਪੂ ਜੀ, ਮੈਨੂੰ ਕੋਈ ਦਸ ਕਿੱਲੇ ਵਾਲਾ ਨਹੀਂ ਚਾਹੀਦਾ ਗਾ।
ਬਸ ਤੈਨੂੰ ਜਿਹੜੀ ਜਿਹੜੀ ਮੈਂ ਗੱਲ ਕਹਿਤੀ ਕਹਿਤੀ। ਮੈਂ ਤੇਰਾ ਬਾਪ ਵੀ ਆ, ਤੇਰਾ ਮਾਂ ਵੀ ਆ, ਮੈਂ ਤੇਰਾ ਮਾੜਾ ਸੋਚੂਗਾ? ਜਿਆਦੀ ਇਹਨੂੰ ਹੋ ਰਿਹਾ ਕੋਈ, ਜੇ ਤੈਨੂੰ ਕਹਿਤਾ ਵੀ ਜਿੱਥੇ ਮੈਂ ਕਹਤਾ ਰਿਸ਼ਤਾ ਤੇਰਾ ਉੱਥੇ ਹੀ ਹੋਊਗਾ।
ਹੈਲੋ।
ਹੈਲੋ।
ਸੁੱਖੀ।
ਹਾਂ ਸਿਮਰ, ਕੀ ਗੱਲ ਹੋ ਗਈ? ਇੰਨੀ ਘਬਰਾਈ ਕਾਹਤੋਂ, ਕੀ ਹੋ ਗਿਆ? ਹੈਂ, ਬੋਲ।
ਤੈਨੂੰ ਮੈਂ ਕਿੰਨੀ ਵਾਰ ਕਿਹਾ ਸੀਗਾ ਤੂੰ ਘਰੇ ਗੱਲ ਕਰ ਲੈ ਆਪਣੇ।
ਹੈਂ?
ਤੈਨੂੰ ਮੈਂ ਕਿਹਾ ਕਿਹਾ ਸੀ ਨਾ ਵੀ ਤੂੰ ਘਰੇ ਗੱਲ ਕਰ ਲੈ।
ਉਹ ਫਿਰ ਮੈਂ ਕਰਦਾ ਤਾਂ ਹੈਗਾ ਗੱਲ, ਤੈਨੂੰ ਕਿੰਨੀ ਵਾਰ ਤਾਂ ਕਹਿਤਾ।
ਤੂੰ ਕੋਈ ਗੱਲ ਨਹੀਂ ਕੀਤੀ ਗੀ। ਦੇਖ ਲਾ, ਅੱਜ ਬਾਪੂ ਨੇ ਮੇਰੇ ਵਾਸਤੇ ਰਿਸ਼ਤਾ ਵੀ ਦੇਖ ਲਿਆ।
ਰਿਸ਼ਤਾ ਦੇਖ ਲਿਆ? ਕਿੱਥੇ ਦੇਖ ਲਿਆ?
ਮੇਰਾ ਤਾਇਆ ਆਇਆ ਸੀਗਾ, ਉਹਨੇ ਬਸ ਉਹਨੂੰ ਹਾਂ ਕਰਤੀ।
ਤੂੰ ਮੇਰੇ ਬਾਰੇ ਦੱਸਿਆ ਨਹੀਂ।
ਮੈਂ ਦੱਸਿਆ ਉਹਨੂੰ।
ਹਾਂ।
ਉਹ ਕਹਿੰਦੇ ਉੱਥੇ ਨਹੀਂ ਹੋ ਸਕਦਾ ਤੇਰਾ ਰਿਸ਼ਤਾ, ਬਸ ਜਿੱਥੇ ਮੈਂ ਕਹਿ ਤਾ ਉੱਥੇ ਹੀ ਹੋਊਗਾ।
ਹੁਣ ਤੇਰਾ ਬਾਪੂ ਕਿੱਥੇ ਆ?
ਮੈਂ ਤੇਰੇ ਕੋ ਤੇਰੇ ਨਾਲ ਗੱਲ ਕਰਨ ਵਾਸਤੇ ਕੋਠੇ ਤੇ ਆਈ ਸੀਗੀ।
ਚੱਲ ਕੋਈ ਨਾ, ਮੈਂ ਘਰ ਆਵਾਂ ਫਿਰ।
ਘਰੇ ਆ ਕੇ ਕੀ ਕਰੇਗਾ ਹੁਣ ਤੂੰ?
ਉਹ ਯਾਰ ਮੈਂ ਕ- ਕਰਦਾ ਗੱਲ, ਕੋਈ ਨਾ, ਮੈਂ ਘਰ ਆਉਣਾ ਗਾ।
ਤੈਨੂੰ ਮੇਰੇ ਬਾਪੂ ਦਾ ਸੁਭਾਅ ਨਹੀਂ ਪਤਾ ਹੈਗਾ।
ਕੋਈ ਨਾ, ਮੈਂ ਘਰੇ ਮਿਲ ਕੇ ਹੀ ਗੱਲ ਹੋਊ ਫਿਰ।
ਮੈਨੂੰ ਕੁਛ ਨਹੀਂ ਪਤਾ ਹੈਗਾ, ਜੇ ਮੇਰਾ ਵਿਆਹ ਤੇਰੇ ਨਾਲ ਨਹੀਂ ਹੋਇਆ ਮੈਂ ਮਰ ਜਾਊਂਗੀ।
ਚੱਲ ਮੈਂ ਆਉਣਾ, ਤੇਰੇ ਘਰ ਆਉਣਾ ਗਾ। ਹੈ ਤਾਂ ਨਹੀਂ ਬਾਪੂ? ਐਂ ਦੱਸ, ਘਰੇ ਤਾਂ ਨਹੀਂ ਹੈਗਾ?
ਮੈਨੂੰ ਕੁਛ ਨਹੀਂ ਪਤਾ ਬਸ।
ਚੱਲ ਮੈਂ ਆਉਣਾ, ਬਾਪੂ ਘਰੇ ਤਾਂ ਨਹੀਂ ਹੈਗਾ, ਐਂ ਦੱਸ, ਬੋਲ, ਬਾਪੂ ਘਰੇ ਆ ਹੁਣ?
ਹੁਣ ਘਰੇ ਹੈਗਾ ਉਹ।
ਚੱਲ ਕੋਈ ਨਾ, ਮੈਨੂੰ ਫੋਨ ਕਰੀ ਜਦੋਂ ਨਾ ਹੋਇਆ, ਮੈਂ ਆਉਣਾ, ਘਬਰਾ ਨਾ ਕੋਈ ਨਾ, ਤੂੰ ਜਾ ਥੱਲੇ ਆ, ਮੈਨੂੰ ਕੋਠੇ ਤੇ ਨਹੀਂ ਖੜੀ ਦਾ ਹੁੰਦਾ, ਕੋਈ ਸੁਣ ਲੂਗਾ ਗੱਲ।
ਚੱਲ ਠੀਕ ਆ।
ਚੱਲ ਮੈਂ ਆਉਂਗਾ, ਕਰੀ ਫੋਨ ਚੰਗਾ।
ਹਾਂ ਠੀਕ ਆ।
ਠੀਕ ਆ। ਸਿਮਰ ਨੇ ਉਹਦੇ ਘਰ ਦੇ ਪਿੱਛੇ ਪਤਾ ਨਹੀਂ ਕਾਹਤੋਂ ਬੁਲਾ ਲਿਆ, ਘਰੇ ਬਾਪੂ ਹੋਊਗਾ, ਪਤਾ ਨਹੀਂ ਕੀ ਗੱਲ ਕਰਨੀ ਆ, ਇੰਨੀ ਰੋਂਦੀ ਸੀ।
ਇਹੋ ਜਿਹਾ ਰਿਸ਼ਤਾ ਕਿੱਥੇ ਕਰਤਾ ਹੋਇਆ? ਹਜੇ ਤਾਂ ਕੋਈ ਪੱਕ ਠੱਕ ਵੀ ਨਹੀਂ ਹੋਇਆ, ਕੋਈ ਦੇਖਣ ਵੀ ਨਹੀਂ ਆਇਆ ਹੈਗਾ। ਪਤਾ ਨਹੀਂ ਕੀ ਕਹੀ ਜਾਂਦੇ, ਕੀ ਹੋਇਆ ਬਾਪੂ ਨੇ ਇਹੋ ਜਿਹਾ ਕੀ ਕਹਿਤਾ। ਲੈ ਉਹ ਆ ਗਈ। ਉਹ ਕੀ ਹੋਇਆ? ਹੂੰ, ਕੀ ਹੋ ਗਿਆ? ਬੋਲ ਤਾਂ, ਐ ਕਾਹਤੋਂ ਕਰਦੀ ਆ? ਕੀ ਗੱਲ ਹੋ ਗਈ? ਹੂੰ
ਮੈਂ ਤੈਨੂੰ ਕਿਹਾ ਸੀਗਾ, ਮੈਨੂੰ ਕੁਝ ਨਹੀਂ ਪਤਾ, ਮੇਰੇ ਬਾਪੂ ਦਾ ਸੁਭਾਅ ਮੈਨੂੰ ਪਤਾ ਗਾ, ਉਹ ਜੋ ਕਹਿੰਦਾ ਉਹੀ ਹੁੰਦਾ ਗਾ।
ਯਾਰ ਰਿਸ਼ਤਾ ਹਜੇ ਦੇਖਿਆ ਤਾਂ ਨਹੀਂ ਹੈਗਾ ਇਹੋ ਜਿਹਾ। ਤੂੰ ਜਦੋਂ ਕਿਹਾ ਫਿਰ ਬਾਪੂ ਕਹਿੰਦਾ ਕਿ ਐਂ ਤਾਂ ਦੱਸ ਦੇ, ਤੂੰ ਤਾਂ ਰੋਈ ਗਈ ਫੋਨ ਤੇ, ਕੋਈ ਦੱਸਿਆ ਹੀ ਨਹੀਂ। ਹੈਂ,
ਮੈਂ ਸਾਰਾ ਕੁਝ ਦੱਸਿਆ ਬਾਪੂ ਨੂੰ ਆਪਣੇ ਬਾਰੇ, ਕਹਿੰਦਾ ਉਹ ਰਿਸ਼ਤਾ ਕਦੇ ਨਹੀਂ ਹੋ ਸਕਦਾ,
ਕਿਉਂ, ਕਾਹਤੋਂ ਨਹੀਂ ਹੋ ਸਕਦਾ? ਹੈਂ,
ਕਹਿੰਦਾ ਉਹਦੇ ਕੋਲ ਕੁਝ ਨਹੀਂ ਹੈਗਾ, ਨੰਗ ਮਲੰਗਾ ਉਹ, ਏਦਾਂ ਓਦਾਂ। ਮੈਂ ਉਹਨੂੰ ਕਿੰਨਾ ਵਾਰ ਸਮਝਾ ਵੀ ਦਿੱਤਾ ਬਾਪੂ ਨੂੰ।
ਉਹ ਯਾਰ ਮੈਂ ਤੈਨੂੰ ਤਾਂ ਖੁਸ਼ ਰੱਖ ਸਕਦਾ, ਇੰਨੀ ਕੁ ਤਾਂ ਮੇਰੇ ਕੋਲ ਜ਼ਮੀਨ ਜਾਇਦਾਦ ਹੈਗੀ ਆ, ਮੈਂ ਤੈਨੂੰ ਭੁੱਖਾ ਤਾਂ ਨਹੀਂ ਮਰਨ ਦਿੰਦਾ। ਬਾਕੀ ਹੋਰ ਕਿਸੇ ਕੋਲ ਜ਼ਮੀਨ ਕਿੰਨੀ ਹੋਵੇ, ਤੂੰ ਖੁਸ਼ ਹੀ ਨਹੀਂ ਰਹਿ ਸਕਦੀ ਜਦੋਂ ਆਪਾਂ ਇੱਕ ਦੂਜੇ ਨਾਲ ਨਿਭਾਉਣ ਦੇ ਕਸਮਾਂ ਵਾਅਦੇ ਖਾਈ ਬੈਠੇ ਹਾਂ। ਹੈਂ,
ਹੁਣ ਮੈਂ ਕੀ ਕਰਾਂ ਦੱਸ ਮੈਨੂੰ?
ਕੋਈ ਨਾ ਮੈਂ ਕੋਸ਼ਿਸ਼ ਕਰਦਾ ਯਾਰ, ਮੈਂ ਸਰਬਨ ਡਾਕਟਰ ਨੂੰ ਅੱਜ ਹੀ ਕਹਿਣਾ ਗਾ, ਕੋਸ਼ਿਸ਼ ਕਰੂਗਾ ਉਹ ਤੇਰੇ ਬਾਪੂ ਨੂੰ ਮਨਾਉਣ ਦੀ। ਹੁਣ ਯਾਰ ਆਪਾਂ ਉਹਨਾਂ ਚੋਂ ਵੀ ਨਹੀਂ ਹੈਗੇ ਵੀ ਆਪਾਂ ਭੱਜ ਕੇ ਵਿਆਹ ਕਰਵਾ ਲਾਂਗੇ ਹਨਾ, ਮਾਂ ਬਾਪ ਦੀ ਪੱਗ ਰੋਲ ਦਾਂਗੇ। ਉਹ ਹੋਰ ਹੀ ਹੁੰਦੇ ਨੇ, ਆਪਾਂ ਨੂੰ ਆਪਦੇ ਮਾਂ ਪਿਓ ਦੀ ਇੱਜ਼ਤ ਦਾ ਵੀ ਖਿਆਲ ਆ ਹਨਾ।
ਤੂੰ ਤਾਂ ਇੰਨਾ ਸੋਚਦਾ ਗਾ, ਪਰ ਬਾਪੂ ਮੇਰੀ ਖੁਸ਼ੀ ਵਾਸਤੇ ਕੁਝ ਵੀ ਨਹੀਂ ਸੋਚਦਾ। ਉਹਨੂੰ ਲੱਗਦਾ ਕਿ ਵੀ ਮੈਂ ਖੁਸ਼ ਬਸ ਅਮੀਰ ਲੋ ਅਮੀਰ ਮੁੰਡੇ ਨਾਲ ਹੀ ਰਹਿ ਸਕਦੀ ਹੈਗੀ।
ਸੋਚਣਾ ਚ ਉਹ ਯਾਰ ਸੋਚਦਾ ਤਾਂ ਉਹ ਵੀ ਤੇਰੇ ਬਾਰੇ ਸਹੀ ਆ, ਹੁਣ ਉਹਨਾਂ ਦੀ ਵੀ ਸੋਚ ਆਪਦੀ ਥਾਂ ਤੇ ਸਹੀ ਆ, ਆਪਣੀ ਸੋਚ ਆਪਣੀ ਥਾਂ ਤੇ ਸਹੀ ਆ ਗਈ। ਹੁਣ ਆਪਾਂ ਕਰ ਵੀ ਕੀ ਸਕਦੇ ਹਾਂ ਯਾਰ, ਮਜਬੂਰ ਆਂਗੇ ਆਪਾਂ ਵੀ। ਹੁਣ ਦੱਸ ਮੈਂ ਕੀ ਕਰਾਂ ਯਾਰ, ਹੁਣ ਮੈਂ ਵਿਚੋਲਾ ਤਾਂ ਭੇਜ ਦੂੰ, ਤੇਰਾ ਬਾਪੂ ਨਾ ਮੰਨਿਆ ਫਿਰ ਯਾਰ ਮੈਂ ਕੀ ਕਰੂੰਗਾ? ਮੈਂ ਜਿਉਂਦਾ ਤਾਂ ਹੋਊਂਗਾ ਪਰ ਜਿਉਂ ਜਿਉਂ ਕੇ ਮਰੂੰਗਾ ਫਿਰ ਯਾਰ, ਤੇਰੇ ਬਿਨਾਂ ਮੈਂ ਵੀ ਨਹੀਂ ਰਹਿ ਸਕਦਾ।
ਚਾਹੇ ਬਾਪੂ ਮੈਨੂੰ ਕਿਤੇ ਮਰਜ਼ੀ ਤੋਰ ਦੇ, ਪਰ ਮੈਂ ਵੀ ਖੁਸ਼ ਨਹੀਂ ਰਹਿ ਸਕਦੀ ਤੇਰੇ ਬਿਨਾਂ। ਤੈਨੂੰ ਪਤਾ ਨਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹੈਗੀ।
ਪਤਾ ਯਾਰ ਹੁਣ ਮੈਂ ਕੀ ਕਰਾਂ, ਮੈਂ ਕੋਈ ਨਾ ਕੋਸ਼ਿਸ਼ ਪੂਰੀ ਕਰੂੰਗਾ ਆਪਣੇ ਵੱਲੋਂ। ਬਾਕੀ ਕਹਿੰਦੇ ਹੁੰਦੇ ਨੇ ਜਿਵੇਂ ਕਿਸਮਤ 'ਚ ਲਿਖਿਆ ਉਹ ਹੋ ਕੇ ਰਹਿੰਦਾ, ਉਹਨੂੰ ਰੱਬ ਦੀਆਂ ਲਿਖੀਆਂ ਨੂੰ ਕੋਈ ਮੋੜ ਵੀ ਨਹੀਂ ਸਕਦਾ। ਬਾਕੀ ਜੇ ਆਪਣਾ ਵਿਆਹ ਹੋਇਆ ਉਹ ਵੀ ਹੋ ਕੇ ਰਹੂਗਾ। ਕਹਿੰਦੇ ਹੁੰਦੇ ਨੇ ਰੱਬ ਦੀ ਰਜ਼ਾ ਬਿਨਾਂ ਤਾਂ ਪੱਤਾ ਵੀ ਨਹੀਂ ਝੂਲ ਸਕਦਾ, ਫਿਰ ਕੋਈ ਕਰਨ ਕਰਾਉਣ ਵਾਲਾ ਕੌਣ ਹੁੰਦਾ ਗਾ ਕਿ ਨਹੀਂ? ਬਸ ਤੂੰ ਯਾਰ ਹੁਣ ਸਾਰਾ ਕੁਛ ਰੱਬ ਤੇ ਛੱਡ ਦੇ
ਜੇ ਬਾਪੂ ਨੇ ਆਪਣਾ ਵਾਅਦਾ ਪੁਗਾਇਆ ਨਾ, ਤਾਂ ਮੈਂ ਵੀ ਆਪਣਾ ਵਾਅਦਾ ਪੁਗਾ ਕੇ ਦਿਖਾਉਂਗੀ ਤੈਨੂੰ।
ਯਾਰ, ਇੱਦਾਂ ਨਾ ਕਰੀਂ। ਦੇਖ ਘੱਟੋ ਘੱਟ ਜੇ ਤੇਰਾ ਕਿਤੇ ਹੋਰ ਵਿਆਹ ਹੋ ਗਿਆ ਤੂੰ ਪੇਕੇ ਤਾਂ ਆਇਆ ਕਰੇਂਗੀ, ਮੈਂ ਤੈਨੂੰ ਦੇਖ ਦੇਖ ਜਿਉਂਦਾ ਤਾਂ ਰਹੂੰਗਾ। ਜੇ ਤੈਨੂੰ ਕੁਛ ਹੋ ਗਿਆ ਯਾਰ ਮੈਂ ਤਾਂ ਜਿਉਂਦਾ ਜੀ ਮਰ ਜਾਊਂਗਾ। ਦੇਖ ਇਹ ਕਹਿਰ ਨਾ ਕਮਾਈ ਤੂੰ ਯਾਰ। ਹੂੰ ਬਾਕੀ ਕੋਈ ਨਾ ਰੱਬ ਤੇ ਭਰੋਸਾ ਰੱਖ, ਜੇ ਆਪਣਾ ਵਿਆਹ ਹੋਣਾ ਲਿਖਿਆ ਹੋਇਆ ਨਾ, ਆਪਾਂ ਨੂੰ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ, ਠੀਕ ਆ?
ਚੱਲ ਰੱਬ ਤੇ ਛੱਡ ਦੇ ਸਾਰਾ ਕੁਛ, ਰੱਬ ਅੱਗੇ ਅਰਦਾਸ ਕਰ ਕਿ ਸਾਨੂੰ ਮਿਲਾਵੇ। ਬਸ ਦਿਲ ਨਾ ਡੇਗ ਯਾਰ, ਤੂੰ ਤਾਂ ਮੇਰਾ ਵੀ ਮਨ ਖਰਾਬ ਕਰ ਰਹੀ ਆ। ਬੇਬਸ ਆ ਮੈਂ, ਮਜਬੂਰ ਆ। ਮੈਂ ਕੋਸ਼ਿਸ਼ ਪੂਰੀ ਕਰੂੰਗਾ ਤੈਨੂੰ ਪਾਉਣ ਦੀ।
ਆਈ ਨਹੀਂ ਮੁਖਤਿਆਰ ਆ ਗਿਆ।
ਉਹ ਕਰਮਜੀਤ ਸਿਆਂ,
ਓਏ ਆ ਜਾ ਆ ਜਾ, ਮੁਖਤਿਆਰ ਸਿੰਘ ਲੰਘਿਆ।
ਉਹ ਕੀ ਹਾਲ ਹੈ?
ਵਧੀਆ, ਤੂੰ ਸੁਣਾ?
ਵਧੀਆ ਵਧੀਆ,
ਹੋਰ ਕਿਵੇਂ ਫਸਲ ਵਾੜੀ?
ਫਸਲ ਬਾੜ ਵਧੀਆ ਐਨ ਜਮਾ।
ਮੀਂਹ ਪਵਾ ਲੈ ਯਾਰ, ਗਰਮੀ ਬਹੁਤ ਹੋ ਰਹੀ ਹੈ।
ਗਰਮੀ ਹੋ ਰਹੀ ਹੈ, ਬੱਦਲਾਂ ਕਰਕੇ ਹੋ ਰਹੀ ਹੈ, ਪਾਵੇਗਾ ਮੀਂਹ ਤੋਂ।
ਜੀਰੀ ਵਧੀਆ ਖੜੀ ਹੈ?
ਜੀਰੀ ਵਧੀਆ ਹਾਂ,
ਰੇਰੂ ਪਾਤੀ ਹੈ?
ਕਰਤੀ ਪ੍ਰਧਾਨ ਪ੍ਰਧੂਨ ਵੀ ਪਵਾ ਦੀ ਮੈਂ ਤਾਂ ਪ੍ਰਧਾਨ ਪਾ ਦੀ, ਸਪਰੇਅ ਨਹੀਂ ਕਰੀ ਫਿਰ।
ਸਪਰੇ? ਅੱਛਾ,
ਹਾਂ, ਮੈਂ ਕਿਹਾ ਚੱਲ ਮੀਂਹ ਜਾਂ ਦੱਸਿਆ ਹੋਇਆ ਤਾਂ ਕਹਿੰਦੇ ਜਵਾਕ ਜੇ ਕਹਿੰਦੇ ਨੈਟ ਨੁੱਟ ਵੀ ਮੀਂਹ ਦੱਸਿਆ ਹੈ।
ਉਹ ਜੀਰੀਆਂ ਤਾਂ ਵਧੀਆ ਖੜੀਆਂ ਨੇ ਕਦੇ।
ਜੀਰੀ ਵਧੀਆ ਨੇ ਐਤਕੀ, ਬਾਕੀ ਸਮਾਂ ਦੇਖੇਗਾ ਪਰਮਾਤਮਾ ਕੀ ਲਾਭ ਹੈ ਨਾ।
ਉਹ ਰੱਬ ਮਿਹਰ ਰੱਖੇ। ਹਾਂ
ਚਲੋ ਪਰਮਾਤਮਾ ਕੇ ਸੁੱਖ ਹੈ। ਮੈਂ ਤਾਂ ਨਿਊ ਕਿਉਂ ਤਾਂ ਜੇ ਕਿ ਰਿਸ਼ਤਾ ਤੂੰ ਦੇਖ ਹੈ ਨਾ, ਘਰ ਬਾਰ ਫਿੱਟੇ ਤੇਰੇ, ਠੀਕ ਹੈ।
ਹਾਂ ਹਾਂ, ਓਕੇ ਜਮਾ।
ਜ਼ਮੀਨ ਜਾਇਦਾਦ ਦਿਖਾ ਦੀ ਤੈਨੂੰ, ਦੇਖ ਫਰਦ ਦਿਖਾ ਦੀ, ਕੋਈ ਕਰਜ਼ਾ ਨਹੀਂ ਦੇਣਾ, ਕੱਲਾ ਮੁੰਡਾ ਹੈ, ਠੀਕ ਹੈ, ਸਾਰਾ ਕੁਛ ਉਹ ਕਰੇਗਾ ਧਰੇਗਾ।
ਹੂੰ ਹੂੰ
ਤੇ ਜਾਂਦੇ ਕੀ ਕੁੜੀ ਕੀ ਰਾਜ ਹੈ, ਮਤਲਬ ਕਿ ਚਾਬੀ ਉਸਕੇ ਲਵੇ ਹੈ ਜਿਸ ਹੈ ਨਾ।
ਹੂੰ, ਉਸੇ ਦੇ ਹੱਥ ਹੈ।
ਹਾਂ ਵੀ ਹੁਣ ਤੇਰੇ ਰਿਸ਼ਤਾ ਫਿੱਟ ਹੈ
ਜਮਾ ਓਕੇ ਜਮਾ, ਫਿੱਟ ਹੈ। ਤੈਨੂੰ ਕਹਿ ਤਾ ਵੀ ਹਾਂ ਹੈ ਆਪਣੀ।
ਕੁੜੀ ਨੂੰ ਕਰ ਲਈ ਤੀ ਬਾਤ?
ਕੁੜੀ ਨਾਲ ਮੇਰੀ ਸਾਰੀ ਗੱਲਬਾਤ ਹੋ ਗਈ। ਕੁੜੀ ਨੂੰ ਮੈਂ ਕਹਿ ਤਾ ਵੀ ਤੂੰ ਤਿਆਰੀ ਕਰ ਲੈ ਭਾਈ, ਵੀਹ ਇੱਕੀ ਦਿਨਾਂ ਦੇ ਅੰਦਰ ਅੰਦਰ ਆਪਾਂ ਤੇਰਾ ਵਿਆਹ ਕਰਾਂਗੇ।
ਹੂੰ
ਤੇ ਹੁਣ ਤੂੰ ਉਹਨਾਂ ਨਾਲ ਗੱਲਬਾਤ ਕਰਕੇ ਦਿਨ ਕਢਾ ਲਓ ਤੁਸੀਂ।
ਨਿਉ ਹੈ ਤੂੰ ਤੈਨੂੰ ਕਰਮਜੀਤ ਸਿੰਘ, ਤੇਰੇ ਨਾਲ ਨਿਉ ਗੱਲ ਕਰਨ ਆਇਆ ਤਾਂ ਮੈਂ ਵੀ ਅੱਜੇ ਜਾ ਕੇ ਫਿਰ ਉਹਨਾਂ ਨਾਲ ਮੈਂ ਇੱਕੀ ਦਿਨਾਂ ਦਾ ਵਿਆਹ ਲੈ ਲਾਂਗੇ ਆਪਾਂ।
ਹਾਂ, ਇੱਕੀ ਦਿਨਾਂ ਦਾ ਲੈ ਲੈ। ਹਾਂ ਹਾਂ, ਕਿਉਂਕਿ ਚਲੋ ਪੰਦਰਾਂ ਵੀਹ ਦਿਨ ਤਾਂ ਲੱਗ ਵੀ ਜਾਂਦੇ ਨੇ ਤਿਆਰੀਆਂ ਤੁਰੀਆਂ ਕਰਨ ਤੇ ਹੋਰ।
ਹੈਂ ਅੱਜੇ ਤਾਂ ਦੇਖੋ ਉਹਨਾਂ ਕੀ ਮੰਗ ਤਾਂ ਕੋਈ ਹੈ ਨਹੀਂ, ਉਹਨਾਂ ਕੇ ਵੀ ਆਪ ਤਾਂ ਖੁਸ਼ੀ ਆਪਕੀ ਕੁੜੀ ਨੂੰ ਕੁਛ ਮਰਜ਼ੀ ਦੇ ਦਿਓ।
ਹਾਂ, ਚਲੋ ਫਿਰ ਵੀ ਆਪਾਂ ਨੂੰ ਸਾਰਾ ਕੁਝ ਕਰਨਾ ਪਊ ਨਾ, ਖਾਣ ਪੀਣ ਸਾਰਾ ਕੁਝ ਹੀ ਕਰਨਾ ਪੈਂਦਾ ਫਿਰ।
ਹੂੰ ਗੱਲ ਨਿਉ ਹੈ ਨਾ, ਹੁਣ ਦੇਖ ਕਰਮਾਂ ਨੂੰ, ਤੇਰੇ ਕਰਮਾਂ ਨੂੰ ਲਾ ਦੇ ਕੁੜੀ ਕੇ ਕਰਮਾਂ ਨੂੰ, ਅੱਜ ਕੇ ਟਾਈਮ ਮੈਂ ਦਸ ਕਿੱਲੇ ਔਰ ਨਸ਼ੇ ਤੇ ਰਹਿਤ ਮੁੰਡਾ ਮਿਲਣਾ ਬਹੁਤ ਔਖਾ ਹੈ। ਹੈਂ
ਨਾਲੇ ਹੁਣ ਤੂੰ ਕਿਹੜਾ ਮਾੜੇ ਥਾਂ ਖੜਾਵੇਂਗਾ ਯਾਰ?
ਉਹ ਯਾਰ ਤੇਰੀ ਦੀ ਹੋਈ ਕਿ ਮੇਰੀ ਦੀ ਹੋਈ ਕਿ ਮਾੜੇ ਹੈ।
ਹਾਂ, ਗੱਲ ਤਾਂ ਇੱਥੇ ਨਿਬੜਦੀ ਆ। ਹੁਣ ਤੂੰ ਮੈਨੂੰ ਮਾੜੇ ਥਾਂ ਖੜਾਵੇਂਗਾ?
ਹੈਂ ਨਾਲੇ ਤੇਰਾ ਚੌਵੀ ਘੰਟੇ ਤੋਂ ਆਪਣਾ ਆਉਣਾ ਜਾਣਾ ਹੈ।
ਸਾਰੀ ਉਮਰ ਦਾ ਆਪਣਾ ਵਾਹ ਵਾਸਤਾ ਹੈ, ਦੁੱਖ ਸੁੱਖ ਚ ਇੱਕ ਦੂਜੇ ਦੇ ਆਪਾਂ ਖੜਦੇ ਆ, ਨਾਲ ਆਉਨੇ ਆ।
ਹਾਂ ਹਾਂ, ਨਾਲੇ ਨਿਉ ਹੈ ਨਾ ਬਾਤ ਵੀ ਅੱਜ ਕੁੜੀ ਨਾਲ ਕਰਾਂਗੇ, ਇਦੋਂ ਵੱਡਾ ਕੋਈ ਪਾਪ ਨਹੀਂ ਹੈਗਾ ਨਾ।
ਹਾਂ,
ਕੱਲ੍ਹ ਨੂੰ ਆਪਾਂ ਉੱਲੇ ਮੈਂ ਰੱਖਾਂ, ਕੁੜੀ ਤੰਗ ਹੋਏਗੀ, ਸਾਰੀ ਉਮਰ ਕਾ ਗੱਲ ਦੇਣੀ ਆ ਜਾਏ।
ਗੱਲ ਦੇਣੀ ਆ ਜਾਂਦੀ ਹੈ।
ਹੂੰ ਕੱਲ੍ਹ ਨੂੰ ਆਪ ਵੀ ਧੀਆਂ ਦਰਾਣੇ ਵਾਲੇ ਆ, ਆਪ ਵੀ ਰਿਸ਼ਤੇ ਕਰਨੇ ਆ।
ਬਿਲਕੁਲ। ਫਿਰ ਇਹੀ ਤਾਂ ਗੱਲ ਆ ਵੀ ਤੇਰੇ ਤੇ ਵਿਸ਼ਵਾਸ ਇਹੀ ਕਰਿਆ ਵੀ ਜਦੋਂ ਆਪਣਾ ਭਾਈ ਹੈ ਯਾਰ, ਐਡੀ ਕਿਹੜਾ ਆਪਾਂ ਨੂੰ ਕਿਹੜਾ ਕੋਈ ਮਾੜੇ ਥਾਂ ਖੜਾਊਗਾ। ਠੀਕ ਹੈ।
ਨਾ ਨਾ ਮਾੜੇ ਵਾਲੀ ਤਾਂ ਕੋਈ ਗੱਲ ਹੀ ਨਹੀਂ, ਇਹ ਤਾਂ ਮੈਂ ਤੈਨੂੰ ਕਹਾਂ।
ਹਾਂ, ਤਾਂ ਇਹ ਤਾਂ ਤੈਨੂੰ ਪਹਿਲੀ ਵਾਰ 'ਚ ਹੀ ਮੈਂ ਕਹਿਤਾ ਵੀ ਮੇਰੇ ਵੱਲੋਂ ਹਾਂ ਹੈ। ਮੈਂ ਕੁੜੀ ਨਾਲ ਵੀ ਗੱਲਬਾਤ ਕਰ ਲਈ, ਕੁੜੀ ਨੂੰ ਮੈਂ ਕਹਿਤਾ ਵੀ ਉਹਦਾ ਭਾਈ ਤੂੰ ਤਿਆਰੀ ਵੇਰੀ ਕਰ ਲੈ, ਤੈਨੂੰ ਪਤਾ ਸਾਡੇ ਹੋਰ ਕੌਣ ਹੈ ਹਨਾ। ਚਲੋ ਕਿਸੇ ਰਿਸ਼ਤੇਦਾਰ ਨੂੰ ਕਹਿ ਦਾਂਗੇ ਮਾੜਾ ਮੋਟਾ, ਤੇ ਤਿਆਰੀ ਕਹਦੇ ਰੱਖੋ ਉਹਦਾ ਪੂਰਾ, ਕਹਦੇ ਤੁਸੀਂ ਦਿਨ ਕਢਾ ਕੇ ਦੇ ਦਿਓ ਸਾਨੂੰ।
ਉਹ ਚਲੋ ਹਾਂ, ਦਿਨ ਤੋਂ ਤੈਨੂੰ ਆ ਜੇ ਜਾਊਂਗਾ ਮੈਂ ਹੁਣ ਗੱਲ ਕਰਕੇ, ਜਦੋਂ ਫੋਨ ਕਰਾ ਦੂੰਗਾ ਮੁੰਡੇ ਕੋਲ ਜਾਂ ਮੈਂ ਆਪ ਆ ਜਾਊਂਗਾ।
ਤੂੰ ਆਪ ਆਉਣਾ ਆਪ ਆ ਜੀ, ਕੋਈ ਨਹੀਂ।
ਠੀਕ ਹੈ ਹੈਂ। ਤੇ ਬਾਕੀ ਤਾਂ ਉਹ ਸਮਝ ਲੈ ਯਾਰ ਵੀ ਜਦੋਂ ਆਪਣੇ ਹੱਥ ਵੀ ਹੈ ਕੰਮ ਉੱਧਰ ਵੀ।
ਹਾਂ ਬਸ ਸਾਰਾ ਕੁਛ ਤੁਸੀਂ ਕਰਨਾ ਹੈ।
ਠੀਕ ਹੈ, ਵੀ ਇੱਕੀ ਦਿਨਾਂ ਕੀ ਤਿਆਰੀ ਹੀ ਕਰ ਲਿਓ, ਅੱਜ ਤੇ ਲੱਗ ਜਾ ਤਿਆਰੀ ਕਰਨਾ ਜੋ ਤੇਰੀ ਕੁੜੀ ਨੂੰ ਦੇਣਾ ਕਰਨਾ ਹੈ।
ਬਸ
ਠੀਕ ਹੈ, ਉਹ ਕਬ ਕੀ ਤਿਆਰੀ ਕਰ ਲੈ, ਮੈਂ ਉਹਨਾਂ ਤੇ ਬਾਤ ਕਰ ਲੂੰਗਾ ਅੱਜ।
ਬਸ ਠੀਕ ਹੈ, ਠੀਕ ਹੈ।
ਠੀਕ ਹੈ, ਚੱਲ ਠੀਕ ਹੈ, ਮੈਂ ਚੱਲਦਾ।
ਬਹਿ ਜਾ, ਚਾਹ ਪਾਣੀ ਪੀ ਕੇ ਜਾਈਂ, ਰੋਟੀ ਰੂਟੀ ਬਣਵਾ ਦੇਣਾ।
ਨਾ ਨਾ ਬਸ ਓਕੇ, ਚਾਹ ਇਕੱਠੀ ਪੀਵਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਤੋਂ ਇਕੱਠੀ ਪੀਵਾਂਗੇ।
ਚੱਲ ਠੀਕ ਹੈ, ਕੋਈ ਨਹੀਂ, ਮੇਰੇ ਵੱਲੋਂ ਜਮਾਂ ਸਾਰਾ ਓਕੇ ਹੈ।
ਬਸ ਬਸ ਠੀਕ ਹੈ।
ਜੇ ਕੋਈ ਜਿਹੜਾ ਕੋਈ ਚੀਜ਼ ਵਸਤ ਕੋਈ ਉਹ ਕੋਈ ਹੋਈ ਮੈਨੂੰ ਦੱਸ ਦੀ, ਆਪਾਂ ਉਸ ਹਿਸਾਬ ਨਾਲ ਉਹ ਲੈ ਲਾਂਗੇ।
ਕੋਈ ਚੀਜ਼ ਬਸ ਬਸ
ਜਿਹੜੇ ਵੀ ਕੋਈ ਆਪਾਂ ਦੇਣੀ ਹੈ ਕੋਈ ਚੀਜ਼, ਜੇ ਕੋਈ ਆਂਦਾ।
ਬੁੜੀਆਂ ਕੁੜੀਆਂ ਵਾਲੀ ਤਾਂ ਕਿਸੇ ਰਿਸ਼ਤੇਦਾਰ ਨਾਲ ਰਾਏ ਕਰ ਲਈ, ਦੇਖਾ ਆਪਣੀ ਤਾਂ ਕੋਈ ਚੀਜ਼ ਇਸ ਤਰ੍ਹਾਂ ਹੀ, ਬਾਕੀ ਮਾੜਾ ਮੋਟਾ ਸ਼ਾਮ ਛੱਲਾ ਹੋਇਆ ਰਿਸ਼ਤੇਦਾਰਾਂ ਨੂੰ, ਹੋਰ ਕੀ ਹੈ ਆਪਣਾ, ਹੋਰ ਕੀ ਹੈ ਆਪਣਾ।
ਚਲੋ ਉਹ ਤਾਂ ਫਿਰ ਹੁੰਦਾ ਹੀ ਹੈ, ਉਹ ਤਾਂ ਬਿਹਾਰ ਜਿਵੇਂ ਚੱਲਦਾ ਤੈਨੂੰ ਪਤਾ ਹੀ ਹੈ ਵਾ ਬਿਹਾਰ।
ਹੂੰ ਚੱਲਦਾ ਉਹ ਕਰਨੀ ਪੜੇਗਾ, ਤੈਨੂੰ ਪਤਾ ਹੀ ਹੈ ਨਾ ਇਹ ਚੀਜ਼ ਦਾ।
ਐਡੇ ਜ਼ਮੀਨ ਜਾਇਦਾਦ ਵਾਲਾ ਇੰਨੇ ਪਰਿਵਾਰ ਵਾਲਾ ਕੋਈ ਮਿਲਦਾ ਨਹੀਂ, ਛੇਤੀ ਰਿਸ਼ਤੇ ਨਹੀਂ ਮਿਲਦੇ ਅੱਜ ਕੱਲ੍ਹ, ਲੋਕ ਪੰਜਾਹ ਪੰਜਾਹ ਕਿੱਲੇ ਵਾਲਿਆਂ ਨੂੰ ਨਹੀਂ ਕਰਦੇ।
ਹਾਂ ਹਾਂ ਹੂੰ ਚਲੋ ਅਗਲੇ ਨੇ ਤਾਂ ਉਸ ਕਹਿੰਦੇ ਜੋ ਵੱਡਾ ਮੂੰਹ ਕਰ ਲਿਆ ਆਪਕਾ ਵੀ ਹਾਂ ਆਪਾਂ ਬੜੱਪਣ ਹੋ ਗਿਆ ਨਾ ਕਿ ਨਹੀਂ ਮੰਗਦੇ ਕੁਛ।
ਬਾਕੀ ਤੇਰੇ ਨਾਲ ਮੋਹ ਪਿਆਰ ਹੈ ਉਹਨਾਂ ਦਾ,
ਹਾਂ, ਆਪਾਂ ਆਪਣੀ ਧੀ ਨੇ ਪੂਰਾ ਦਿਆਂਗੇ ਜਿੰਨਾ ਕੁ ਆਪਣਾ ਸਰਿਆ।
ਜਿੰਨਾ ਜ਼ੋਰ ਲੱਗੂ ਆਪਾਂ ਤਾਂ ਲਾਵਾਂਗੇ।
ਹਾਂ ਹਾਂ।
ਧੀ ਨੂੰ ਆਪਾਂ ਖਾਲੀ ਥੋੜ੍ਹੀ ਤੋਰਾਂਗੇ, ਜਿੰਨਾ ਕਹੂਗਾ ਬਾਹ ਮਾਂ ਬਾਪ ਤਾਂ ਲਾਉਂਦਾ ਹੈਗਾ ਵੀ ਵੱਧ ਤੋਂ ਵੱਧ ਧੀ ਨੂੰ ਦੇ ਕੇ ਤੋਰੀਏ ਨਾ।
ਨਾ ਹਾਂ,
ਚੱਲ ਠੀਕ ਹੈ, ਹਾਂ ਚੰਗਾ।
ਲੈ ਚੱਲ। ਹਾਂ ਠੀਕ ਹੈ, ਚੱਲ ਹੈਂ। ਚੱਲ।
ਸਿਮਰਨ, ਸਿਮਰਨ ਪੁੱਤ ਕੀ ਕਰਦਾ ਸੀ?
ਕੁਛ ਨਹੀਂ, ਬਸ ਉਹ ਚਟਨੀ ਬਣਾਉਣ ਲੱਗੀ ਸੀਗੀ।
ਉਹ ਮੈਂ ਤਾਂ ਤੈਨੂੰ ਐਂ ਕਹਿੰਦੀ ਪੁੱਤ, ਤੇਰਾ ਤਾਇਆ ਆਇਆ ਸੀ ਮੁਖਤਿਆਰ, ਤੇ ਉਹਨੂੰ ਕਹਿਤਾ ਵਿਆਹ ਦਾ ਦਿਨ ਕਢਾ ਲਿਆ ਉਹਨੇ, ਅੱਜ ਤੋਂ ਇੱਕੀ ਦਿਨਾਂ ਬਾਅਦ ਵਿਆਹ ਹੈ ਤੇਰਾ, ਤੇ ਆਪਦੀ ਤਿਆਰੀ ਵੈਰੀ ਕਰ ਲੈ, ਠੀਕ ਹੈ ਪੁੱਤ? ਜੋ ਵੀ ਆਪਦਾ ਕੱਪੜਾ ਲੀੜਾ ਜੋ ਵੀ ਹੈ ਆਪਦੀ ਤਿਆਰੀ ਕਰ ਲੈ,
ਠੀਕ ਹੈ ਜੀ।
ਠੀਕ ਹੈ? ਖੁਸ਼ ਤਾਂ ਹੈਗੀ ਆ ਤੂੰ?
ਤੁਸੀਂ ਖੁਸ਼ ਹੋ ਨਾ ਬਾਪੂ ਜੀ? ਬਸ ਮੇਰੀ ਖੁਸ਼ੀ ਤੋਂ ਤੁਹਾਨੂੰ ਜਦੋਂ ਕੋਈ ਮਤਲਬ ਹੀ ਨਹੀਂ ਹੈਗਾ।
ਪੁੱਤ ਦੇਖ, ਜੋ ਮਾਂ ਬਾਪ ਸੋਚਦਾ ਚੰਗਾ ਹੀ ਸੋਚਦਾ, ਮਾੜਾ ਨਹੀਂ ਸੋਚਦਾ ਉਹਦੇ ਧੀ ਪੁੱਤ ਬਾਰੇ, ਠੀਕ ਹੈ? ਅੱਜ ਤੈਨੂੰ ਜੋ ਕਹਿਤਾ ਬਸ ਠੀਕ ਹੈ, ਅੱਜ ਤੋਂ ਇੱਕੀ ਦਿਨਾਂ ਬਾਅਦ ਤੇਰਾ ਵਿਆਹ ਹੈ, ਠੀਕ ਹੈ? ਤਿਆਰੀ ਕਰ ਲਈ।
ਜਦ ਮੇਰੀ ਖੁਸ਼ੀ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ, ਫਿਰ ਤੁਸੀਂ ਮੈਨੂੰ ਪੁੱਛਦੇ ਕਿਉਂ ਹੋਗੇ? ਤੁਸੀਂ ਆਪਦੀ ਮਰਜ਼ੀ ਕਰੋ, ਫਿਰ ਮੈਂ ਆਪਦੀ ਮਰਜ਼ੀ ਕਰਕੇ ਦਿਖਾਉਂਗੀ ਤੁਹਾਨੂੰ।
ਬਾਪੂ ਨੇ ਆਪਣਾ ਫਰਜ਼ ਨਿਭਾਤਾ, ਉਹਨੇ ਆਪਦੀ ਖੁਸ਼ੀ ਦੇਖੀ, ਹੁਣ ਵਾਰੀ ਮੇਰੀ ਹੈਗੀ ਵੀ ਮੇਰੀ ਖੁਸ਼ੀ ਕਿਹਦੇ ਵਿੱਚ ਆ। ਮੈਨੂੰ ਮਾਫ ਕਰ ਦੇ ਬਾਪੂ, ਤੂੰ ਆਪਣਾ ਵਾਅਦਾ ਨਿਭਾਤਾ, ਪਰ ਮੈਨੂੰ ਹੁਣ ਆਪਣਾ ਵਾਅਦਾ ਵੀ ਨਿਭਾਉਣਾ ਪੈਣਾ। ਮੈਂ ਦਵਾਈ ਤਾਂ ਪੀ ਲਈ ਹੈਗੀ, ਹੁਣ ਆਪਣੀ ਜ਼ਿੰਦਗੀ ਖਤਮ ਕਰ ਲੈਣੀ ਹੈਗੀ। ਮੈਂ ਆਪਣੀ ਜ਼ਿੰਦਗੀ 'ਚ ਉਹ ਤੋਂ ਬਿਨਾਂ ਕਿਸੇ ਹੋਰ ਨੂੰ ਨਹੀਂ ਆਉਣ ਦੇਣਾ। ਮੈਂ ਉਹਨੂੰ ਕਿਹਾ ਸੀ ਜੇ ਮੈਂ ਤੇਰੀ ਨਾ ਹੋਈ ਤਾਂ ਮੈਂ ਕਿਸੇ ਦੀ ਵੀ ਨਹੀਂ ਆਉਣਾ।
ਸਿੰਮੀ, ਸਿੰਮੀ, ਕੀ ਹੋ ਗਿਆ? ਉਹ ਕੀ ਯਾਰ, ਬੈਡੀ ਮਾੜੀ ਕਿਸਮਤ, ਮੈਂ ਤਾਂ ਕੁਛ ਕਿਹਾ ਵੀ ਨਹੀਂ।